ਜੀ ਇਹ ਸਾਡੇ ਸਾਡੇ ਆਫਿਸਰਸ ਜਿਹੜੇ ਕਿ ਐਂਟੀ ਸੋਸ਼ਲ 엘ਿਮੈਂਟਸ ਦੇ ਅਗੇਂਸਟ ਕਾਰਗੁਜ਼ਾਰੀ ਬਰਨਾਲਾ ਪੁਲਿਸ ਦੀ ਰੈਗੂਲਰ ਚਲਦੀ ਰਹਿੰਦੀ ਹੈਗੀ ਉਹਦੇ ਤਹਿਤ ਸਾਨੂੰ ਦੋ ਫਰੰਟਸ ਤੇ ਆਰਮਸ ਐਂਡ ਨਾਰਕੋਟਿਕਸ ਦੋ ਫਰੰਟਸ ਤੇ ਸਾਡੀ ਟੀਮ ਜੋ ਕਿ ਸਾਡੇ ਐਸਪੀਡੀ ਸੰਦੀਪ ਮਾਨ ਜੀ ਉਹਨਾਂ ਨਾਲ ਡੀਐਸਪੀਡੀ ਰਜਿੰਦਰਪਾਲ ਜੀ ਨਾਲ ਇਨਚਾਰਜ ਸੀਆਈਏ ਬਲਜੀਤ ਸਿੰਘ ਉਹਨਾਂ ਦੀ ਟੀਮਸ ਐਂਡ ਟੈਕਨੀਕਲ ਟੀਮਸ ਉਹਨਾਂ ਨੇ ਰਲ ਕੇ ਦੋ ਇਦਾਂ ਦੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈਗਾ ਜੋ ਕਿ ਇੱਕ ਨਾਰਕੋਟਿਕਸ ਦੇ ਵਿੱਚ ਡੀਲ ਕਰਦੇ ਸੀਗੇ ਇਹ ਚਾਰ ਇੰਡੀਵਿਜੂਅਲਸ ਅਸੀਂ ਅਰੈਸਟ ਕੀਤੇ ਹੈਗੇ ਰਾਜਵੀਰ ਸਿੰਘ ਗੁਰਪ੍ਰੀਤ ਸਿੰਘ ਅਮਰਿੰਦਰ ਸਿੰਘ ਐਨ ਉਪਕਾਰ ਸਿੰਘ ਇਹ ਇਹਨਾਂ ਨੂੰ ਇਹਨਾਂ ਦੇ ਥਰੂ ਸਾਨੂੰ ਬਰਾਮਦਗੀ ਹੋਈ ਹੈ 306 ਗ੍ਰਾਮ ਹੈਰੋਇਨ ਦੀ ਐਂਡ ਇੱਕ ਵਰਨਾ ਗੱਡੀ ਵਾਈਟ ਕਲਰ ਦੀ ਇਹ ਵੀ ਨਾ ਤੋਂ ਬਰਾਮਦ ਹੋਈ ਹੈ ਜੋ ਇਹਨਾਂ ਦੀ ਪੁੱਛਕੀ ਚ ਤੋਂ ਘਾ ਸਾਨੂੰ ਪਤਾ ਲੱਗਿਆ ਡਿਊਰਿੰਗ ਇਨਵੈਸਟੀਗੇਸ਼ਨ ਕਿ ਰਾਜਵੀਰ ਸਿੰਘ ਤੇ ਪਹਿਲਾਂ 3 ਐਫਆਈਆਰਸ ਦਰਜ ਹੈ ਜਿਦੇ ਵਿੱਚ ਐਨਡੀਪੀਐਸ ਦੀ ਵੀ ਦਰਜ ਹੈਗੀ ਐਂਡ ਜੋ ਗੁਰਪ੍ਰੀਤ ਸਿੰਘ ਹੈ ਉਹਦੇ ਤੇ ਇੱਕ ਮੁਕਦਮਾ ਹੈਗਾ ਐਂਡ ਅਮਰਿੰਦਰ ਸਿੰਘ ਤੇ ਵੀ ਆਰਮਜ਼ ਐਕਟ ਦਾ ਮੁਕਦਮਾ ਐਂਡ ਉਪਕਾਰ ਸਿੰਘ ਤੇ ਵੀ ਇੱਕ ਚੋਰੀ ਦਾ ਮੁਕਦਮਾ ਦਰਜ ਤੇ ਇਹਦੇ ਨਾਲ ਨਾਲ ਜੀ ਆਰਮਜ਼ ਐਕਟ ਤੇ ਵੀ ਕਾਰਵਾਈ ਕਰਦੇ ਹੋਏ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਸੇਮ ਟੀਮ ਉਹਦੇ ਵਿੱਚ ਵੀ ਅੱਛੀ ਉਪਲਬਧੀ ਹਾਸਲ ਹੋਈ ਹੈ ਜਿਦੇ ਵਿੱਚ ਅਸੀਂ 2 ਐਫਆਈਆਰਸ ਦਰਜ ਕੀਤੀਆਂ ਐਂਡ 2 ਅਕਿਊਜ਼ਡ ਅਸੀਂ ਗ੍ਰਿਫਤ ਦੇ ਵਿੱਚ ਲਏ ਹਨ ਇੱਕ ਹੈਗਾ ਜਸਵਿੰਦਰ ਸਿੰਘ ਉਰਫ ਗੋਰਾ ਇਹ ਪੱਖੋ ਕਲਾ ਦਾ ਰਹਿਣ ਵਾਲਾ ਹੈ ਇਹਦੇ ਤੋਂ ਸਾਨੂੰ 2 32 ਬੋਰ ਦੇ ਕੰਟਰੀ ਮੇਡ ਵੈਪਨ ਬਰਾਮਦ ਹੋਏ ਨਾਲ 2 ਲਾਈਵ ਕਾਰਟ੍ਰਿਜਸ ਇਹ ਜੋ ਜਸਵਿੰਦਰ ਸਿੰਘ ਗੋਰਾ ਹੈ ਇਹਦੇ ਤੇ ਪਹਿਲਾਂ ਵੀ 2 ਮੁਕਦਮੇ ਦਰਜ ਐ ਲੜਾਈ ਝਗੜਿਆਂ ਤੇ ਇੱਕ 307 307 ਜੋ ਅਰਸਟੋਇਲ ਆਪੀਸੀਸੀ ਕੀ ਅਟੈਂਪਟ ਟੂ ਮਰਡਰ ਉਹ ਵੀ ਪਰਚਾ ਜਿੱਤੇ ਦਰਜ ਹੈ ਇੱਕ ਦੂਜਾ ਹੈਗਾ ਮਨਦੀਪ ਸਿੰਘ ਉਲਫ ਮੋਟੂ ਇਹਦੇ ਤੋਂ ਵੀ ਸਾਨੂੰ ਇੱਕ ਬੱਤੀ ਬੋਰ ਦਾ ਕੰਟਰੀ ਮੇਡ ਵੈਪਨ ਤੇ 1 ਲਾਈਵ ਕਾਰਟ੍ਰਿਜ ਹੈਜ਼ ਬੀਨ ਰਿਕਵਰਡ ਫਰਮ ਹਿਮ ਤੋਂ ਇਹ ਦੋ ਅੱਛੀ ਰਿਕਵਰੀਜ਼ ਐਨਡੀਪੀਐਸ ਐਂਡ ਆਰਮਜ਼ ਆਕਤੇ ਸਰ 16 ਦੀਦੀ ਕਿੱਥੇ ਬਚੀ ਸੀ ਇਹ ਜੀ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਵੇ ਆਬਵੀਅਸਲੀ ਕੋਈ ਕ੍ਰਾਈਮ ਕਰਨ ਵਾਸਤੇ ਹੀ ਇੱਥੇ ਲੈ ਕੇ ਆਏ ਸੀਗੇ ਤੇ ਜੋ ਨਾਰਕੋਟਿਕਸ ਹੈ ਉਹਦੇ ਵਿੱਚ ਤੋਂ ਫਾਰਵਰਡ ਦੇ ਵਿੱਚ ਜਾਂਦੇ ਹੋਏ ਅਸੀਂ ਦੋ ਅਕਿਊਜ਼ਡ ਜਿਹੜੇ ਫੜੇ ਹੈਗੇ ਅਮਰਿੰਦਰ ਹਨੁਕਾਰ ਉਹ ਫਾਰਵਰਡ ਲਿੰਕ ਦੇ ਵਿੱਚ ਹੀ ਫੜੇ ਆ ਜੋ ਆਰਮਸ ਹੈਗੇ ਉਹ ਕਿੱਥੋਂ ਲੈ ਕੇ ਆਏ ਸੀਗੇ ਐਂਡ ਵਾਟ ਵਾਸ ਦੇ ਵਰ ਟੂ ਬੀ ਯੂਜ਼ਡ ਫੋਰ ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਚੰਨਬੀਨ ਕਰਾਂਗੇ ਤੇ ਸਰ ਪ੍ਰੂਫਟੀ ਵਗੈਰਾ ਵੀ ਸੀਲ ਕੀਤੀ ਹੋਗੀ ਇਹਨਾਂ ਤੋਂ ਹੇਰ ਨੂੰ ਪੜੇ ਜੀ ਐਂਡੀਪੀਐਸ ਦੇ ਵਿੱਚ ਮੈਂ ਤੁਹਾਨੂੰ ਜਾਣੂ ਕਰਾਵਾਂਗਾ ਕਿ ਪਿਛਲੇ 2.5 ਸਾਲ ਦੇ ਵਿੱਚ ਅਸੀਂ ਨੀਅਰ ਅਬਾਊਟ ਬੀ ਕੇਸਿਸ ਦੇ ਵਿੱਚ ਮੋਰ ਥੈਨ 10 ਕਰੋੜ ਦੀ ਪ੍ਰਾਪਰਟੀ ਫ੍ਰੀਜ਼ ਕਰਾਈ ਹੈਗੀ ਹੁਣ ਵੀ ਰੀਸੈਂਟਲੀ ਥਿਸ ਇਸ ਮਹੀਨੇ ਵੀ ਸਾਨੂੰ ਇੱਕ ਹੋਰ ਅਸੀਂ ਪ੍ਰਾਪਰਟੀ और जो मनी हैगा वो ड्रग मनी वो सी फ्रीज कराया हैगा फ्रॉम द कॉम्पिटेंट अथॉरिटी जिसकी वैल्यू अराउंड वन पॉइंट फाइव हैगी तो डेफिनेटली जो भी जी नारकोटिक्स करेगा एज पर दोवीजन ऑफ सिक्सटी एट एफ ऑफ द एन डी पी एस एक्ट उन्होंने खिलाफ कार्रवाई की जाएगी जी इन्होंने भी इन्हों रिमांड लिया हो जी एंड फरदर uh, भी अगर जरूरत पड़ेगी तो जरूर लवॉफ ये कंट्री मेड है जी इंडियन ਕਿਹੜੇ ਏਰੀਆ ਦੇ ਰਹਨ ਵਾਲੇ ਇਹ ਜੀ ਜੋ ਆਪਣੇ ਰਾਜਵੀਰ ਸਿੰਘ ਐਂਡ ਕੁਰਪਰੀ ਤੇ ਬਰਨਾਲੇ ਦੇ ਰਹਨ ਵਾਲੇ ਆ ਐਂਡ ਇੱਕ ਅਮਰਿੰਦਰ ਇਹ ਧਨੋਲੇ ਏਰੀਆ ਦਾ ਹੈਗਾ ਐਂਡ ਇਹ ਜੋ ਉਪਕਾਰ ਸਿੰਘ ਹੈ ਇਹ ਲੰਗੋਵਾਲੇ